ਇਸ ਬੰਦੇ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਡੇਟ ਛੇ ਦਸ ਦੋ ਹਜ਼ਾਰ ਤੇਈ ਨੂੰ ਅੰਡਰ ਸੈਕਸ਼ਨ ਬਾਈ ਐਨਡੀਪੀਐਸ ਐਕਟ ਥਾਣਾ ਸਿਟੀ ਵਨ ਮਾਨਸਾ ਦਰਜ ਹੋਇਆ ਸੀਗਾ। ਇਹਦੇ ਕੋਲੋਂ ਆਪਾਂ ਨੂੰ ਚੌਦਾਂ ਸ਼ੀਸ਼ੀਆਂ ਬੈਨਰੈਕਸ ਕਫ ਸਿਰਪ ਤੇ ਦੋ ਸੌ ਅੱਸੀ ਗੋਲੀਆਂ ਕੈਰੀਸੋਮਾ ਦੀਆਂ ਮਿਲੀਆਂ ਸੀ, ਜਿਹੜੀਆਂ ਐਨਡੀਪੀਐਸ ਐਕਟ ਦੀ, ਦੋਵੇਂ ਚੀਜ਼ਾਂ ਹੀ ਐਨਡੀਪੀਐਸ ਐਕਟ ਦੀ ਜ਼ਦ ਚ ਆਉਂਦੀਆਂ ਨੇ। ਇਹ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਭੇਜਿਆ ਗਿਆ ਸੀ। ਹਲੇ ਵੀ ਇਹ ਜੁਡੀਸ਼ੀਅਲ ਕਸਟਡੀ 'ਚ ਹੀ ਹੈਗਾ। ਹੁਣ ਇਹਦੇ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਵੀ ਇਹ ਸਾਡੀ ਪ੍ਰਾਇਮਰੀ ਡਿਊਟੀ ਹੈ। ਜਦੋਂ ਵੀ ਪੁਲਿਸ ਕੋਲੇ ਕੋਈ ਇਤਲਾਹ ਆਉਂਦੀ ਹੈ, ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ, ਨਸ਼ਾ ਵੇਚ ਰਿਹਾ ਹੈ ਜਾਂ ਨਸ਼ੇ ਦੀ ਸਮਗਲਿੰਗ ਕਰ ਰਿਹਾ ਹੈ, ਉਸ ਬੰਦੇ ਨੂੰ ਕਾਬੂ ਕਰਕੇ ਉਹਦੇ ਤੋਂ ਨਸ਼ਾ ਪਦਾਰਥ, ਨਸ਼ੀਲਾ ਪਦਾਰਥ ਜੋ ਵੀ ਹੈ, ਚਾਹੇ ਉਹ ਦਵਾਈ ਹੈ, ਗੋਲੀਆਂ ਨੇ ਜਾਂ ਅਫੀਮ ਭੁੱਕੀ ਹੈ ਜਾਂ ਕੋਈ ਚਿੱਟਾ ਜੋ ਵੀ ਹੈ, ਉਹ ਬਰਾਮਦ ਕਰਾ ਕੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ, ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਕੇ ਉਹਨੂੰ ਫੜ ਕੇ ਜੇਲ੍ਹ ਭੇਜਣਾ, ਫਿਰ ਉਹਦਾ ਚਲਾਨ ਪੇਸ਼ ਕਰਕੇ ਉਸ ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਕਰਾਉਣਾ, ਇਹ ਹੈਗੀ ਹੈ ਸਾਡੀ ਪ੍ਰਾਇਮਰੀ ਡਿਊਟੀ। ਇਸ ਪੁਲਿਸਿੰਗ ਦੀ ਪ੍ਰਾਇਮਰੀ ਡਿਊਟੀ ਹੈ, ਪੁਲਿਸ ਇਹ ਕੰਮ ਰੋਜ਼ ਕਰਦੀ ਹੈ। ਹੁਣ ਉਸ ਤੋਂ ਬਾਅਦ ਜਿਹੜਾ ਕਾਨੂੰਨ ਸੈਕੰਡ ਪ੍ਰੋਵੀਜ਼ਨ ਹੈ, ਉਹ ਇਹ ਹੈ ਵੀ ਜੇ ਕੋਈ ਬੰਦਾ ਨਸ਼ੇ ਵੇਚ ਕੇ ਉਸ ਪ੍ਰੋਫਿਟ ਨਾਲ ਕੋਈ ਜਾਇਦਾਦ ਬਣਾ ਲੈਂਦਾ ਹੈ, ਉਹ ਜਾਇਦਾਦ ਵੀ ਉਹ ਰੱਖਣ ਦਾ ਹੱਕਦਾਰ ਨਹੀਂਗਾ, ਉਹ ਪ੍ਰਾਪਰਟੀ ਵੀ ਸਰਕਾਰ ਦੁਆਰਾ ਜ਼ਬਤ ਕੀਤੀ ਜਾਂਦੀ ਹੈ। ਇਸ ਜਿਹੜੀ ਹੈਗੀ ਹੈ ਇਹ ਕਾਰੋਬਾਰ ਦੇ ਅਧੀਨ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ, ਜਿਹੜੇ ਆਈਪੀਐਸ ਐਸਐਸਪੀ ਮਾਨਸਾ ਹੈਗੇ ਨੇ, ਇਹਨਾਂ ਦੇ ਹੁਕਮ ਤੇ ਸਾਰੇ ਸਮਗਲਰਾਂ ਦੇ ਖਿਲਾਫ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ ਨੇ। ਉਹਦੇ ਸਾਨੂੰ ਅੱਜ ਇਹ ਜਿਹੜਾ ਹੈਗਾ ਅਮੀ ਅਨੀਸ ਖਾਨ ਜਿਹੜਾ ਅਹ,
ਮਾਨਸਾ 'ਚ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਜਿਹੜੀ ਫਰੀਜ਼ ਕੀਤੀ ਗਈ, ਨੋਟਿਸ ਲਾਏ ਗਏ, ਕਿੰਨੇ ਨਸ਼ਾ ਤਸਕਰ ਨੇ, ਕਿੰਨੀ ਪ੍ਰਾਪਰਟੀ ਸੀ?
ਦੇਖੋ, ਜਿਹੜੀ ਅੱਜ ਦੀ ਸਾਡੀ ਹੈਗੀ ਹੈ ਕਾਰਗੁਜ਼ਾਰੀ, ਇਹ ਅਨੀਸ ਖਾਨ son of Sameer Khan, resident of ward number ਚੌਦਾਂ ਮਾਨਸਾ, ਇਸ ਬੰਦੇ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਡੇਟ ਛੇ ਦਸ ਦੋ ਹਜ਼ਾਰ ਤੇਈ ਨੂੰ ਅੰਡਰ ਸੈਕਸ਼ਨ ਬਾਈ ਐਨਡੀਪੀਐਸ ਐਕਟ ਥਾਣਾ ਸਿਟੀ ਵਨ ਮਾਨਸਾ ਦਰਜ ਹੋਇਆ ਸੀਗਾ। ਇਹਦੇ ਕੋਲੋਂ ਆਪਾਂ ਨੂੰ ਚੌਦਾਂ ਸ਼ੀਸ਼ੀਆਂ ਬੈਨਰੈਕਸ ਕਫ ਸਿਰਪ ਤੇ ਦੋ ਸੌ ਅੱਸੀ ਗੋਲੀਆਂ ਕੈਰੀਸੋਮਾ ਦੀਆਂ ਮਿਲੀਆਂ ਸੀ, ਜਿਹੜੀਆਂ ਐਨਡੀਪੀਐਸ ਐਕਟ ਦੀ, ਦੋਵੇਂ ਚੀਜ਼ਾਂ ਹੀ ਐਨਡੀਪੀਐਸ ਐਕਟ ਦੀ ਜ਼ਦ ਚ ਆਉਂਦੀਆਂ ਨੇ। ਇਹ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਭੇਜਿਆ ਗਿਆ ਸੀ। ਹਲੇ ਵੀ ਇਹ ਜੁਡੀਸ਼ੀਅਲ ਕਸਟਡੀ 'ਚ ਹੀ ਹੈਗਾ।
ਹੁਣ ਇਹਦੇ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਵੀ ਇਹ ਸਾਡੀ ਪ੍ਰਾਇਮਰੀ ਡਿਊਟੀ ਹੈ। ਜਦੋਂ ਵੀ ਪੁਲਿਸ ਕੋਲੇ ਕੋਈ ਇਤਲਾਹ ਆਉਂਦੀ ਹੈ, ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ, ਨਸ਼ਾ ਵੇਚ ਰਿਹਾ ਹੈ ਜਾਂ ਨਸ਼ੇ ਦੀ ਸਮਗਲਿੰਗ ਕਰ ਰਿਹਾ ਹੈ, ਉਸ ਬੰਦੇ ਨੂੰ ਕਾਬੂ ਕਰਕੇ ਉਹਦੇ ਤੋਂ ਨਸ਼ਾ ਪਦਾਰਥ, ਨਸ਼ੀਲਾ ਪਦਾਰਥ ਜੋ ਵੀ ਹੈ, ਚਾਹੇ ਉਹ ਦਵਾਈ ਹੈ, ਗੋਲੀਆਂ ਨੇ ਜਾਂ ਅਫੀਮ ਭੁੱਕੀ ਹੈ ਉਹ ਜਾਂ ਕੋਈ ਚਿੱਟਾ ਜੋ ਵੀ ਹੈ, ਉਹ ਬਰਾਮਦ ਕਰਾ ਕੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ, ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਕੇ ਉਹਨੂੰ ਫੜ ਕੇ ਜੇਲ੍ਹ ਭੇਜਣਾ, ਫਿਰ ਉਹਦਾ ਚਲਾਨ ਪੇਸ਼ ਕਰਕੇ ਉਸ ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਕਰਾਉਣਾ, ਇਹ ਹੈਗੀ ਹੈ ਸਾਡੀ ਪ੍ਰਾਇਮਰੀ ਡਿਊਟੀ। ਇਸ ਪੁਲਿਸਿੰਗ ਦੀ ਪ੍ਰਾਇਮਰੀ ਡਿਊਟੀ ਹੈ, ਪੁਲਿਸ ਇਹ ਕੰਮ ਰੋਜ਼ ਕਰਦੀ ਹੈ। ਹੁਣ ਉਸ ਤੋਂ ਬਾਅਦ ਜਿਹੜਾ ਕਾਨੂੰਨ ਸੈਕੰਡ ਪ੍ਰੋਵੀਜ਼ਨ ਹੈ, ਉਹ ਇਹ ਹੈ ਵੀ ਜੇ ਕੋਈ ਬੰਦਾ ਨਸ਼ੇ ਵੇਚ ਕੇ ਉਸ ਪ੍ਰੋਫਿਟ ਨਾਲ ਕੋਈ ਜਾਇਦਾਦ ਬਣਾ ਲੈਂਦਾ ਹੈ, ਉਹ ਜਾਇਦਾਦ ਵੀ ਉਹ ਰੱਖਣ ਦਾ ਹੱਕਦਾਰ ਨਹੀਂਗਾ, ਉਹ ਪ੍ਰਾਪਰਟੀ ਵੀ ਸਰਕਾਰ ਦੁਆਰਾ ਜ਼ਬਤ ਕੀਤੀ ਜਾਂਦੀ ਹੈ। ਇਸ ਜਿਹੜੀ ਹੈਗੀ ਹੈ ਇਹ ਕਾਰੋਬਾਰ ਦੇ ਅਧੀਨ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ, ਜਿਹੜੇ ਆਈਪੀਐਸ ਐਸਐਸਪੀ ਮਾਨਸਾ ਹੈਗੇ ਨੇ, ਇਹਨਾਂ ਦੇ ਹੁਕਮ ਤੇ ਸਾਰੇ ਸਮਗਲਰਾਂ ਦੇ ਖਿਲਾਫ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ। ਉਹਦੇ ਸਾਨੂੰ ਅੱਜ ਇਹ ਇਹ ਜਿਹੜਾ ਹੈਗਾ ਅਮੀ ਅਨੀਸ ਖਾਨ ਜਿਹੜਾ ਅਹ, ਇਹਦੀ ਹੈਗੀ ਹੈ।
ਮਾਨਸਾ 'ਚ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਜਿਹੜੀ ਫਰੀਜ਼ ਕੀਤੀ ਗਈ, ਨੋਟਿਸ ਲਾਏ ਗਏ, ਕਿੰਨੇ ਨਸ਼ਾ ਤਸਕਰ ਨੇ, ਕਿੰਨੀ ਪ੍ਰਾਪਰਟੀ ਸੀ?
ਦੇਖੋ, ਜਿਹੜੀ ਅੱਜ ਦੀ ਸਾਡੀ ਹੈਗੀ ਹੈ ਕਾਰਗੁਜ਼ਾਰੀ, ਇਹ ਅਨੀਸ ਖਾਨ ਸਨ of Sameer Khan, resident of ward number ਚੌਦਾਂ, ਮਾਨਸਾ। ਇਸ ਬੰਦੇ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਡੇਟ ਛੇ ਦਸ ਦੋ ਹਜ਼ਾਰ ਤੇਈ ਨੂੰ ਅੰਡਰ ਸੈਕਸ਼ਨ ਬਾਈ ਐਨਡੀਪੀਐਸ ਐਕਟ ਥਾਣਾ ਸਿਟੀ ਵਨ ਮਾਨਸਾ ਦਰਜ ਹੋਇਆ ਸੀਗਾ। ਇਹਦੇ ਕੋਲੋਂ ਆਪਾਂ ਨੂੰ ਚੌਦਾਂ ਸ਼ੀਸ਼ੀਆਂ ਬੈਨਰੈਕਸ ਕਫ ਸਿਰਪ ਤੇ ਦੋ ਸੌ ਅੱਸੀ ਗੋਲੀਆਂ ਕੈਰੀਸੋਮਾ ਦੀਆਂ ਮਿਲੀਆਂ ਸੀ। ਇਹਦੀਆਂ ਐਨਡੀਪੀਐਸ ਐਕਟ ਦੀ ਜ- ਦੋਵੇਂ ਚੀਜ਼ਾਂ ਹੀ ਇਹ ਐਨਡੀਪੀਐਸ ਐਕਟ ਦੀ ਜ਼ਦ ਚ ਆਉਂਦੀਆਂ ਨੇ। ਇਹ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਭੇਜਿਆ ਗਿਆ ਸੀ। ਹਲੇ ਵੀ ਇਹ ਜੁਡੀਸ਼ੀਅਲ ਕਸਟਡੀ 'ਚ ਹੀ ਹੈਗਾ। ਹੁਣ ਇਹਦੇ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਵੀ ਇਹ ਸਾਡੀ ਪ੍ਰਾਇਮਰੀ ਡਿਊਟੀ ਹੈ। ਜਦੋਂ ਵੀ ਪੁਲਿਸ ਕੋਲੇ ਕੋਈ ਇਤਲਾਹ ਆਉਂਦੀ ਹੈ, ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ, ਨਸ਼ਾ ਵੇਚ ਰਿਹਾ ਹੈ ਜਾਂ ਨਸ਼ੇ ਦੀ ਸਮਗਲਿੰਗ ਕਰ ਰਿਹਾ ਹੈ, ਉਸ ਬੰਦੇ ਨੂੰ ਕਾਬੂ ਕਰਕੇ ਉਹਦੇ ਤੋਂ ਨਸ਼ਾ ਪਦਾਰਥ, ਨਸ਼ੀਲਾ ਪਦਾਰਥ ਜੋ ਵੀ ਹੈ, ਚਾਹੇ ਉਹ ਦਵਾਈ ਹੈ, ਗੋਲੀਆਂ ਨੇ ਜਾਂ ਅਫੀਮ ਭੁੱਕੀ ਹੈ ਉਹ ਜਾਂ ਕੋਈ ਚਿੱਟਾ ਜੋ ਵੀ ਹੈ, ਉਹ ਬਰਾਮਦ ਕਰਾ ਕੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ, ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਕੇ ਉਹਨੂੰ ਫੜ ਕੇ ਜੇਲ੍ਹ ਭੇਜਣਾ, ਫਿਰ ਉਹਦਾ ਚਲਾਨ ਪੇਸ਼ ਕਰਕੇ ਉਸ ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਕਰਾਉਣਾ, ਇਹ ਹੈਗੀ ਹੈ ਸਾਡੀ ਪ੍ਰਾਇਮਰੀ ਡਿਊਟੀ। ਇਸ ਪੁਲਿਸਿੰਗ ਦੀ ਪ੍ਰਾਇਮਰੀ ਡਿਊਟੀ ਹੈ, ਪੁਲਿਸ ਇਹ ਕੰਮ ਰੋਜ਼ ਕਰਦੀ ਹੈ। ਹੁਣ ਉਸ ਤੋਂ ਬਾਅਦ ਜਿਹੜਾ ਕਾਨੂੰਨ ਸੈਕੰਡ ਪ੍ਰੋਵੀਜ਼ਨ ਹੈ, ਉਹ ਇਹ ਹੈ ਵੀ ਜੇ ਕੋਈ ਬੰਦਾ ਨਸ਼ੇ ਵੇਚ ਕੇ ਉਸ ਪ੍ਰੋਫਿਟ ਨਾਲ ਕੋਈ ਜਾਇਦਾਦ ਬਣਾ ਲੈਂਦਾ ਹੈ, ਉਹ ਜਾਇਦਾਦ ਵੀ ਉਹ ਰੱਖਣ ਦਾ ਹੱਕਦਾਰ ਨਹੀਂਗਾ, ਉਹ ਪ੍ਰਾਪਰਟੀ ਵੀ ਸਰਕਾਰ ਦੁਆਰਾ ਜ਼ਬਤ ਕੀਤੀ ਜਾਂਦੀ ਹੈ। ਇਸ ਜਿਹੜੀ ਹੈਗੀ ਹੈ ਇਹ ਕਾਰੋਬਾਰ ਦੇ ਅਧੀਨ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ, ਜਿਹੜੇ ਆਈਪੀਐਸ ਐਸਐਸਪੀ ਮਾਨਸਾ ਹੈਗੇ ਨੇ, ਇਹਨਾਂ ਦੇ ਹੁਕਮ ਤੇ ਸਾਰੇ ਸਮਗਲਰਾਂ ਦੇ ਖਿਲਾਫ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ। ਉਹਦੇ ਸਾਨੂੰ ਅੱਜ ਇਹ ਜਿਹੜਾ ਹੈਗਾ ਅਮੀ ਅਨੀਸ ਖਾਨ ਜਿਹੜਾ ਅਹ, ਇਹਦੀ ਹੈਗੀ ਹੈ।
ਮਾਨਸਾ 'ਚ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਜਿਹੜੀ ਫਰੀਜ਼ ਕੀਤੀ ਗਈ, ਨੋਟਿਸ ਲਾਏ ਗਏ, ਕਿੰਨੇ ਨਸ਼ਾ ਤਸਕਰ ਨੇ, ਕਿੰਨੀ ਪ੍ਰਾਪਰਟੀ ਸੀ?
ਦੇਖੋ, ਜਿਹੜੀ ਅੱਜ ਦੀ ਸਾਡੀ ਹੈਗੀ ਹੈ ਕਾਰਗੁਜ਼ਾਰੀ, ਇਹ ਅਨੀਸ ਖਾਨ son of Samir Khan, resident of ward number ਚੌਦਾਂ, ਮਾਨਸਾ। ਇਸ ਬੰਦੇ ਦੇ ਖਿਲਾਫ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਡੇਟ ਛੇ ਦਸ ਦੋ ਹਜ਼ਾਰ ਤੇਈ ਨੂੰ ਅੰਡਰ ਸੈਕਸ਼ਨ ਬਾਈ ਐਨਡੀਪੀਐਸ ਐਕਟ ਥਾਣਾ ਸਿਟੀ ਵਨ ਮਾਨਸਾ ਦਰਜ ਹੋਇਆ ਸੀਗਾ। ਇਹਦੇ ਕੋਲੋਂ ਆਪਾਂ ਨੂੰ ਚੌਦਾਂ ਸ਼ੀਸ਼ੀਆਂ ਬੈਨਰੈਕਸ ਕਫ ਸਿਰਪ ਤੇ ਦੋ ਸੌ ਅੱਸੀ ਗੋਲੀਆਂ ਕੈਰੀਸੋਮਾ ਦੀਆਂ ਮਿਲੀਆਂ ਸੀ, ਜਿਹੜੀਆਂ ਐਨਡੀਪੀਐਸ ਐਕਟ ਦੀ ਜ- ਦੋਵੇਂ ਚੀਜ਼ਾਂ ਹੀ ਇਹ ਐਨਡੀਪੀਐਸ ਐਕਟ ਦੀ ਜ਼ਦ ਚ ਆਉਂਦੀਆਂ ਨੇ। ਇਹ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਭੇਜਿਆ ਗਿਆ ਸੀ। ਹਲੇ ਵੀ ਇਹ ਜੁਡੀਸ਼ੀਅਲ ਕਸਟਡੀ 'ਚ ਹੀ ਹੈਗਾ। ਹੁਣ ਇਹਦੇ ਮੈਂ ਤੁਹਾਨੂੰ ਦੱਸਣਾ ਇਹ ਚਾਹੁੰਦਾ ਵੀ ਇਹ ਸਾਡੀ ਪ੍ਰਾਇਮਰੀ ਡਿਊਟੀ ਹੈ। ਜਦੋਂ ਵੀ ਪੁਲਿਸ ਕੋਲੇ ਕੋਈ ਇਤਲਾਹ ਆਉਂਦੀ ਹੈ, ਕੋਈ ਬੰਦਾ ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ, ਨਸ਼ਾ ਵੇਚ ਰਿਹਾ ਹੈ ਜਾਂ ਨਸ਼ੇ ਦੀ ਸਮਗਲਿੰਗ ਕਰ ਰਿਹਾ ਹੈ, ਉਸ ਬੰਦੇ ਨੂੰ ਕਾਬੂ ਕਰਕੇ ਉਹਦੇ ਤੋਂ ਨਸ਼ਾ ਪਦਾਰਥ, ਨਸ਼ੀਲਾ ਪਦਾਰਥ ਜੋ ਵੀ ਹੈ, ਚਾਹੇ ਉਹ ਦਵਾਈ ਹੈ, ਗੋਲੀਆਂ ਨੇ ਜਾਂ ਅਫੀਮ ਭੁੱਕੀ ਹੈ ਉਹ ਜਾਂ ਕੋਈ ਚਿੱਟਾ ਜੋ ਵੀ ਹੈ, ਉਹ ਬਰਾਮਦ ਕਰਾ ਕੇ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕਰਨੀ, ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਕੇ ਉਹਨੂੰ ਫੜ ਕੇ ਜੇਲ੍ਹ ਭੇਜਣਾ, ਫਿਰ ਉਹਦਾ ਚਲਾਨ ਪੇਸ਼ ਕਰਕੇ ਉਸ ਮੁਕੱਦਮੇ ਦੇ ਵਿੱਚ ਉਹਨੂੰ ਸਜ਼ਾ ਕਰਾਉਣਾ, ਇਹ ਹੈਗੀ ਹੈ ਸਾਡੀ ਪ੍ਰਾਇਮਰੀ ਡਿਊਟੀ। ਇਸ ਪੁਲਿਸਿੰਗ ਦੀ ਪ੍ਰਾਇਮਰੀ ਡਿਊਟੀ ਹੈ, ਪੁਲਿਸ ਇਹ ਕੰਮ ਰੋਜ਼ ਕਰਦੀ ਹੈ। ਹੁਣ ਉਸ ਤੋਂ ਬਾਅਦ ਜਿਹੜਾ ਕਾਨੂੰਨ ਸੈਕੰਡ ਪ੍ਰੋਵੀਜ਼ਨ ਹੈ, ਉਹ ਇਹ ਹੈ ਵੀ ਜੇ ਕੋਈ ਬੰਦਾ ਨਸ਼ੇ ਵੇਚ ਕੇ ਉਸ ਪ੍ਰੋਫਿਟ ਨਾਲ ਕੋਈ ਜਾਇਦਾਦ ਬਣਾ ਲੈਂਦਾ ਹੈ, ਉਹ ਜਾਇਦਾਦ ਵੀ ਉਹ ਰੱਖਣ ਦਾ ਹੱਕਦਾਰ ਨਹੀਂਗਾ, ਉਹ ਪ੍ਰਾਪਰਟੀ ਵੀ ਸਰਕਾਰ ਦੁਆਰਾ ਜ਼ਬਤ ਕੀਤੀ ਜਾਂਦੀ ਹੈ। ਇਸ ਜਿਹੜੀ ਹੈਗੀ ਹੈ ਇਹ ਕਾਰੋਬਾਰ ਦੇ ਅਧੀਨ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ, ਜਿਹੜੇ ਆਈਪੀਐਸ ਐਸਐਸਪੀ ਮਾਨਸਾ ਹੈਗੇ ਨੇ, ਇਹਨਾਂ ਦੇ ਹੁਕਮ ਤੇ ਸਾਰੇ ਸਮਗਲਰਾਂ ਦੇ ਖਿਲਾਫ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੇ ਗਏ। ਉਹਦੇ ਸਾਨੂੰ ਅੱਜ ਇਹ ਜਿਹੜਾ ਹੈਗਾ ਅਮੀ ਅਨੀਸ ਖਾਨ ਜਿਹੜਾ ਅਹ,